ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਪੇਜ ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਗੋਲ ਪਰਨਾ, ਜਿਹਦੀ ਲੈਂਥ 2-2.5 ਮੀਟਰ ਆ। ਤੇ ਜਿਹੜਾ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਜਿਹੜਾ ਆਪਾਂ ਕੇਸਾਂ ਨੂੰ ਹਾਫ ਕਰ ਲੈਣਾ ਹੈ ਦੋਨੋਂ ਇੱਕ ਸਾਈਡ ਤੋਂ, ਜਾਣੀ ਕਿ ਆਪਾਂ ਦੋ ਜਿਹੜੇ ਕੇਸਾਂ ਦੇ ਵਿਚਾਲੇ ਡਿਵਾਈਡ ਕਰਕੇ ਤੇ ਫਿਰ ਕੇਸਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਤੇ ਜਿਹੜੀ ਆਪਣੀ ਖੱਬੀ ਸਾਈਡ ਹੋਊਗੀ ਉਹਨੂੰ ਆਪਾਂ ਸੱਜੀ ਸਾਈਡ 'ਤੇ ਲੈ ਜਾਣਾ ਅਤੇ ਸੱਜੀ ਸਾਈਡ ਵਾਲੇ ਨੂੰ ਅਤੇ ਖੱਬੀ ਸਾਈਡ ਵਾਲੇ 'ਚ ਲਿਆ ਕੇ ਆਪਾਂ ਜਿਹੜੀ ਉੱਥੇ ਇੱਕ ਸੂਈ ਜਾਂ ਜੇ ਤੁਹਾਡੇ ਗੱਠ ਬਣ ਜਾਂਦੀ, ਤੁਸੀਂ ਉੱਥੇ ਗੱਠ ਬੰਨ੍ਹ ਕੇ ਜਿਹੜੇ ਕੇਸਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਪਰਨਾ ਬੰਨ੍ਹਣਾ, ਇੱਕ ਲੜ ਜਿਹੜਾ ਆਪਣਾ ਹੁੰਦਾ ਅਤੇ ਦੂਏ ਲੜ ਨੂੰ ਆਪਾਂ ਉਹਦੇ ਨਾਲ ਜੋੜ ਕੇ ਇੱਕ ਟਰੈਂਗਲ ਪੂਣੀ ਬਣਾ ਕੇ ਅਤੇ ਲੜ ਨੂੰ ਸਿੰਪਲ ਜਿਹਾ ਕਰਕੇ ਲਗਾ ਲੈਣਾ ਹੈ ਅਤੇ ਚੰਗੀ ਤਰ੍ਹਾਂ ਸਿੰਪਲ ਜਿਹੇ ਜਿਹੜੇ ਆਪਾਂ ਵਲ ਨੇ ਉਹ ਪਾ ਕੇ ਅਤੇ ਲੜ ਨੂੰ ਲੋਟ ਕਰਕੇ ਲਗਾ ਲੈਣਾ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਥੋੜ੍ਹਾ ਜਿਹਾ ਪਿੰਚ ਕਰ ਲੈਣਾ ਅਤੇ ਜਿਹੜਾ ਆਪਣੇ ਥੱਲਿਓਂ ਖੁੱਲ੍ਹਦੇ ਪਾਸੇ ਵਿੱਚੋਂ ਇੱਕ ਪੱਲੇ ਨੂੰ ਆਪਾਂ ਜਿਹੜਾ ਇਕੱਠਾ ਇਕੱਠਾ ਕਰਕੇ ਅਤੇ ਦੂਜੇ ਪੱਲੇ ਨੂੰ ਆਪਾਂ ਜੋੜ ਜੋੜ ਕੇ ਅਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਉਹਦੇ ਵਿੱਚ ਥੋੜ੍ਹੇ ਜਿਹੇ ਵਲ ਪਾ ਕੇ ਅਤੇ ਆਪਣੇ ਜਿਹੜੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਅਤੇ ਫਿਰ ਜਿਹੜਾ ਆਪਾਂ ਪਹਿਲਾਂ ਲਗਾਈ ਸੀ, ਉਹਦੇ ਨਾਲ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ ਅਤੇ ਦੂਜੇ ਲੜ 'ਚ ਆਪਾਂ ਜਿਹੜਾ ਉਸਦਾ ਸਿਰ ਕਵਰ ਕਰਕੇ ਅਤੇ ਤੀਜਾ ਲੜ ਆਪਾਂ ਉਸੇ ਤਰੀਕੇ ਨਾਲ ਇੱਕ ਟੈਪ ਆਪਾਂ ਜਿਹੜੀ ਉਹਦੀ ਪੂਣੀ ਬਣਾ ਲੈਣੀ ਆ। ਜਿਹੜਾ ਆਪਣਾ ਥੱਲੜਾ ਕਿਨਾਰਾ ਹੋਊਗਾ, ਉਹਨੂੰ ਆਪਾਂ ਦੂਏ ਕਿਨਾਰੇ ਨਾਲ ਜੋੜ ਕੇ ਅਤੇ ਚੰਗੀ ਤਰ੍ਹਾਂ ਉਹਦੀ ਆਪਾਂ ਪੂਣੀ ਸੈੱਟ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਆਪਾਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਟ ਕਰਕੇ ਤੇ ਸਿੰਪਲ ਜਿਹਾ ਵੱਟ ਪਾ ਕੇ ਅਤੇ ਆਪਾਂ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਜਿਹੜੇ ਵੀ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page 'ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਤੇ ਅਗਲਾ ਲੜ ਵੀ ਆਪਾਂ ਇਸੇ ਤਰੀਕੇ ਨਾਲ ਲਗਾਉਣਾ ਹੈ। ਪਹਿਲੇ ਪਹਿਲੇ ਕਿਨਾਰੇ ਨੂੰ ਆਪਾਂ ਦੂਜੇ ਕਿਨਾਰੇ ਨਾਲ ਜੋੜ ਕੇ ਅਤੇ ਇੱਕ ਟਾਈਪ ਦੀ ਪੂਣੀ ਬਣਾ ਕੇ ਅਤੇ ਲੜ ਨੂੰ ਸਿੰਪਲ ਜਿਹਾ ਕਰਕੇ ਅਤੇ ਲੋਟ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਲੋਟ ਕਰਕੇ ਜਿਹੜਾ ਆਪਾਂ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਥੋੜ੍ਹੀ ਬਣਾ ਕੇ ਜਿਹੜਾ ਆਪਾਂ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਅਤੇ ਹੁਣ ਜਿਹੜੇ ਆਪਾਂ ਵਲ ਪਾਉਣੇ ਆ, ਅਤੇ ਸਭ ਤੋਂ ਪਹਿਲਾਂ ਜਿਹੜੇ ਆਪਾਂ ਆਪਣੇ ਜਿਹੜੇ ਵਾਲ ਨਿਕਲੇ ਹੋਣਗੇ, ਕੇਸ ਜਿਹੜੇ ਬਾਹਰ ਹੁੰਦੇ ਆ, ਉਹਨਾਂ ਨੂੰ ਆਪਾਂ ਵਾਲ ਨਾਲ ਜਿਹੜੇ ਅੰਦਰ ਕਰ ਲੈਣਾ। ਅਤੇ ਫਿਰ ਆਪਣੇ ਜਿਹੜੇ ਵਲ ਪਾਏ ਨੇ ਪਰਨੇ ਦੇ, ਉਹਦੇ ਵੀ ਆਪਾਂ ਜਿਹੜੇ ਉਹਨਾਂ ਨੂੰ ਫਿਰ ਜਿਹੜਾ ਆਪਾਂ ਸੰਘਣਾ ਕਰ ਲੈਣਾ ਅਤੇ ਬਾਕੀ ਪੱਗ ਜਿਹੜੀ ਬਾਕੀ ਪਰਨੇ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜੇ ਵੀਰਾਂ ਨੂੰ ਪੱਗ ਪਿੰਨ ਨਹੀਂ ਫੇਰਨਾ ਆਉਂਦਾ, ਉਹ ਕਿਰਪਾ ਕਰਕੇ ਜਿਹੜੇ ਆਪਣੇ ਪੱਗ ਪਿੰਨ ਨਾ ਫੇਰਨ, ਫਿਰ ਜੇ ਤਾਂ ਜੋ ਉਹਨਾਂ ਦੇ ਆਪਣੇ ਜਿਹੜੇ ਪਰਨੇ ਵਿੱਚ ਪੱਗ ਪਿੰਨ ਫੇਰਦੇ ਆ, ਉਹਨਾਂ ਦੇ ਟੋਕ ਲੱਗਣ ਦਾ ਡਰ ਰਹਿ ਜਾਂਦਾ।
ਤੇ ਜਿਹੜੇ ਆਪਣੇ ਵਾਲ ਨੇ ਉਹ ਤੁਸੀਂ ਵਾਲ ਨਾਲ ਜਿਹੜੇ ਆਪਣੇ ਵਧਾ ਸਕਦੇ ਹੋ। ਤੇ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਤੇ ਪਰਨੇ ਨੂੰ ਵੀ ਜਿਹੜਾ ਆਪਾਂ ਸੈੱਟ ਉਹ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਾਜ ਜਾਂ ਪੱਗ ਪਿੰਨ ਫੇਰ ਕੇ ਆਪਣੇ ਜਿਹੜੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਤੇ ਜੇ ਕੋਈ ਵਾਲ ਜਿੱਥੇ ਕਿਤੇ ਵਾਲ ਘੱਟ ਹੋਣਗੇ, ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਵਧਾ ਲੈਣੇ ਹਨ। ਤੇ ਜੇ ਕੋਈ ਵਾਲ ਢਿੱਲਾ ਰਹਿੰਦਾ, ਉਹਦੇ 'ਤੇ ਆਪਾਂ ਬਾਜ ਫੇਰ ਕੇ ਤੇ ਉਸ ਵਾਲ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਤੇ ਬਾਕੀ ਪਰਨੇ ਦੀ ਵੀਡੀਓ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਜਿਹੜੀ ਆਪਣੀ ਪਰਨੇ ਦੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀ ਇਹਨਾਂ ਨੂੰ ਗੋਲ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਪਰਨੇ ਦੀ ਸੈਟਿੰਗ ਉਹ ਕਰ ਲੈਣੀ ਹੈ। ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਚੰਗੀ ਤਰ੍ਹਾਂ ਪਾ ਲੈਣੇ ਹਨ। ਜੇ ਵੀਡੀਓ ਪਸੰਦ ਰਹੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਪਣੀ ਜਿਹੜੀ ਪਰਨੇ ਦੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜੇ ਕੋਈ ਵਾਲ ਢਿੱਲਾ ਰਹਿੰਦਾ, ਉਹਦੇ 'ਤੇ ਆਪਾਂ ਬਾਜ ਫੇਰ ਕੇ ਤੇ ਆਪਣੇ ਵਾਲਾਂ ਨੂੰ ਸੈੱਟ ਕਰ ਲੈਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਆਖਰੀ ਲੜ, ਤੇ ਲੜ ਨੂੰ ਬੈਕ ਤੋਂ ਪੈਂਚ ਕਰਕੇ, ਜਿਵੇਂ ਤੁਹਾਨੂੰ ਦੱਸੀ, ਪਹਿਲੇ ਕਿਨਾਰੇ ਦੂਜੇ ਕਿਨਾਰੇ ਨਾਲ ਫੋਲਡ ਕਰਕੇ ਤੇ ਆਪਾਂ ਜਿਹੜਾ ਲੜ ਨੂੰ ਪਤਲਾ ਕਰ ਲੈਣਾ ਹੈ। ਪਤਲਾ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ ਹੈ। ਤੇ ਸੈੱਟ ਕਰਕੇ ਤੇ ਆਪਣੇ ਜਿਹੜੇ ਜਿੱਥੇ ਆਪਣੇ ਵਾਲ ਮੁੱਕਦੇ ਹੋਣਗੇ, ਉੱਥੇ ਆਪਾਂ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਤੇ ਫਿਰ ਆਪਾਂ ਜਿਹੜਾ ਬਾਕੀ ਪਰਨੇ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਆਪਣੀ ਜਿਹੜੀ ਪਰਨੇ ਦੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਲੜ ਨੂੰ ਜਿਹੜਾ ਆਪਾਂ ਬੈਕ 'ਤੇ ਦੱਬ ਦੇਣਾ ਹੈ। ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਪਰਨੇ ਦੀ ਸੈਟਿੰਗ ਕਰ ਲੈਣੀ ਹੈ। ਤੇ ਉੱਤੇ ਵੀ ਜਿਹੜਾ ਆਪਾਂ ਵਾਲ ਫੇਰ ਲੈਣਾ ਹੈ, ਤਾਂ ਜਿਹੜਾ ਆਪਣਾ ਜਿੱਥੋਂ ਕਿਤੋਂ ਸਿਰ ਨੰਗਾ ਹੋਊਗਾ, ਉੱਥੇ ਆਪਣਾ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਕਵਰ ਹੋ ਜਾਊਗਾ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।